ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ part 2 ਰੁਮਾਲ, ਜਿਹੜੀ ਆਪਾਂ ਨੇ ਕੱਲ੍ਹ ਤੁਹਾਨੂੰ ਦਿਖਾਈ ਸੀਗੀ ਮੂੰਗਫਲੀ ਦੀ ਰੁਮਾਲ। ਇਹਦੀ ਅੱਜ ਆਪਾਂ ਤਿਆਰ ਹੋ ਚੁੱਕੀ ਹੈ, ਜਾਲ ਜੂਲ ਬੰਨ੍ਹਿਆ ਜਾ ਚੁੱਕਿਆ ਹੈਗਾ। ਤੇ ਅੱਜ ਇਹਦੀ ਕਟਿੰਗ ਕਰਕੇ ਨਾ ਸਾਈਡਾਂ ਤੋਂ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ ਇਹਦੀ ਕਟਿੰਗ ਹੁੰਦੀ ਆ, ਕਿੱਦਾਂ ਇਹ ਤਿਆਰ ਹੋਊਗੀ, ਤਿਆਰ ਹੋ ਕੇ ਕਿੰਨੀ ਸੋਹਣੀ ਲੱਗਦੀ ਹੈ, ਦਿਖਾਉਣੇ ਤੁਹਾਨੂੰ ਸਾਰਾ ਕੁਛ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਤਿਆਰ ਹੋਈ ਆ, ਜਾਲ ਬੰਨ੍ਹ ਕੇ ਸਾਈਡਾਂ ਤੋਂ। ਮਾਤਾ ਜੀ ਕੱਟਦੇ ਹੋਏ। ਦੇਖੋ, ਇਹ ਹੁਣ ਅੱਡੇ ਦੇ ਉੱਤੋਂ ਆਪਾਂ ਲਾਹ ਲਾਂਗੇ। ਲਾਹ ਕੇ ਇਹਨੂੰ ਸਾਈਡਾਂ ਦੇ ਉੱਤੋਂ ਪਤਾ ਨਹੀਂ ਕੀ ਕਰਦੇ ਹੁੰਦੇ ਹੈਗੇ, ਆਪਾਂ ਮਾਤਾ ਜੀ ਨੂੰ ਨਾਲ ਨਾਲ ਪੁੱਛੀ ਚੱਲਾਂਗੇ, ਤੁਹਾਨੂੰ ਦਿਖਾਵਾਂਗੇ ਨਾਲ ਨਾਲ ਇਹ ਚੀਜ਼। ਬੜਾ ਸੋਹਣਾ ਕਲਰ ਹੈਗਾ। ਚਾਰੇ ਸਾਈਡਾਂ ਦੇ ਉੱਤੋਂ ਇਹ ਕੱਟੀ ਜਾਊਗੀ। ਦੇਖੋ, ਇੱਕ ਸਾਈਡ ਕੱਟੀ ਗਈ, ਦੂਜੀ ਸਾਈਡ ਵੀ ਕੱਟੀ ਗਈ। ਬਸ ਇਹਦੇ ਉੱਤੇ ਨਿਕਲ ਜਾਣੀ ਹੈ ਇਹ। ਬਾਅਦ ਵਿੱਚ ਉਹਨੂੰ ਕੱਟ ਲਾ ਕੇ ਸਾਈਡਾਂ ਦੇ ਜਿਹੜੇ ਫੁੱਲ ਜਿਹੇ ਬਣਨਗੇ। ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਈ ਹੈ। ਇਹਦਾ ਪੁੱਠਾ ਪਾਸਾ ਹੈਗਾ, ਇਹ ਇਹਦਾ ਸਿੱਧਾ ਪਾਸਾ ਹੈਗਾ। ਇਹ ਪ੍ਰੋਪਰ ਸਰ੍ਹਾਣੇ ਦਾ ਅੱਡਾ ਹੁੰਦਾ ਹੈਗਾ। ਇਹਦੇ ਉੱਤੇ ਆਪਾਂ ਜੇ ਰੁਮਾਲ ਪਾਉਣੀ ਹੋਵੇ ਤਾਂ ਇਹਦੇ ਪੈ ਪਾ ਲੈਂਦੇ ਹਾਂ। ਜਿੰਨੀ ਕੁ ਆਪਾਂ ਨੂੰ ਇਹਦੀ ਲੰਬਾਈ ਦੀ ਲੋੜ ਹੋਵੇ ਤਾਂ ਉੱਥੇ ਕੁ ਇਹਨੂੰ ਰੱਖ ਲੈਣਾ ਆਪਾਂ। ਦੇਖੋ, ਦੇਖੋ, ਅੱਡੇ ਦੇ ਉੱਤੇ ਲਾਹ ਲਈ ਆਪਾਂ ਨੇ ਹੁਣ। ਤੇ ਦੇਖੋ ਕਿੰਨੀ ਸੋਹਣੀ ਲੱਗਦੀ ਪਈ ਹੈ ਯਾਰ, ਕਿਆ ਬਾਤਾਂ ਨੇ, ਐਂਡ ਗੱਲਬਾਤ ਹੋ ਗਈ। ਦੇਖੋ ਕਿੰਨਾ ਸੋਹਣਾ ਲੱਗਦਾ ਪਿਆ ਰੁਮਾਲ, ਦੇਖੋ। ਹੈ ਨਾ ਗੱਲਬਾਤ ਪੂਰੀ। ਹੁਣ ਤੁਹਾਨੂੰ ਇਹਦੀ ਜਦੋਂ ਕੋਡਿੰਗ ਹੋਊਗੀ ਉਹ ਦਿਖਾਉਣੇ ਆ। ਕੋਡਿੰਗ ਮਤਲਬ ਸਾਈਡਾਂ ਤੋਂ ਜਿਹੜੇ ਆ ਧਾਗੇ ਧੁੱਗੇ ਨੇ ਕੱਟੇ ਜਾਣਗੇ, ਉਰੇ ਬੰਨ ਬੁੰਨ ਜੇ ਲੱਗਣਗੇ ਤੇ ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਕੱਟ ਕੇ ਤੁਹਾਨੂੰ ਪੂਰੀ ਕਰਕੇ ਤਿਆਰ ਦਿਖਾਉਣੇ ਆ ਗੱਲਬਾਤ। ਨਾਲ ਨਾਲ ਦੇਖੀ ਚੱਲਿਓ, ਵੀਡੀਓ ਦੇ ਨਾਲ ਜੁੜੇ ਰਹੋ। ਕਿੰਨੀ ਸੋਹਣੀ ਲੱਗਦੀ ਪਈ ਰੁਮਾਲ, ਹਨਾ।
ਹਾਂਜੀ, ਤੁਸੀਂ ਦੇਖ ਸਕਦੇ ਹੋਗੇ, ਇਹ ਸਾਈਡਾਂ ਦੇ ਉੱਤੋਂ ਇਹਦੇ ਬੰਦ ਲੱਗਦੇ ਨੇਗੇ। ਧਾਗਾ ਲੈ ਕੇ ਨਾ ਉਸੇ ਕਲਰ ਦਾ, ਤੇ ਇਹਨੂੰ ਐਂ ਪੂਰਾ ਬੰਨ੍ਹਿਆ ਜਾਂਦਾ ਤਾਂ ਕਿ ਖੁੱਲ੍ਹਣ ਨਾ ਜਿਹੜੇ ਸਾਈਡ ਵਾਲੇ ਹੁੰਦੇ ਨੇ। ਦੇਖੋ ਜਿਹੜਾ ਆਹ ਤਾਂ ਇਹਨਾਂ ਦਾ ਮੜੇ ਗਏ ਵਿੱਚ, ਜਦੋਂ ਗੱਠ ਵੱਜ ਗਈ ਨਾ ਇਹਨਾਂ ਦੇ ਸਾਈਡਾਂ ਦੇ, ਇਹ ਤਾਂ ਨਹੀਂ ਖੁੱਲ੍ਹਦੇ, ਜਿਹੜੇ ਸਾਈਡਾਂ ਵਾਲੇ ਹੁੰਦੇ ਹੈਗੇ, ਤੇ ਇਹਨੂੰ ਜਮਾਂ ਪੱਕੇ ਬੰਦ ਲੱਗ ਜਾਂਦੇ ਇੱਦਾਂ। ਦੇਖੋ ਗੱਠ ਵੱਜ ਗਈ ਤਾਂ ਇਹ ਕੱਲੇ ਕੱਲੇ ਦਾ ਜਿਹੜੇ ਸਾਈਡਾਂ ਤੇ ਜਿੰਨੇ ਵੀ ਆਹ ਲੱਗੇ ਹੋਏ ਨੇ ਨਾ ਬਾਹਰਲੇ ਫੁੱਲ ਜਿਹੇ, ਇਹਨਾਂ ਦੇ ਉੱਤੇ ਸਾਰੇ ਉੱਤੇ ਬੰਦ ਲੱਗਣਗੇ। ਦੇਖ ਸਕਦੇ ਹੋ, ਪੀਲੇ ਦੇ ਉੱਤੇ ਪੀਲਾ, ਨੀਲੇ ਉੱਤੇ ਨੀਲਾ, ਉਸੇ ਧਾਗੇ ਨਾਲ ਇਸ ਨੂੰ ਤਿਆਰ ਕੀਤਾ ਜਾਊਗਾ। ਪਹਿਲਾਂ ਇਹਨੂੰ ਅੱਡੇ ਉੱਪਰ ਤਿਆਰ ਕੀਤਾ ਜਾਂਦਾ, ਫਿਰ ਬਾਅਦ ਦੇ ਵਿੱਚੋਂ ਹੱਥਾਂ ਦੇ ਨਾਲ ਜਿਹੜਾ ਦੇਖੋ ਆਹ ਫੁੱਲ ਫਾਲ ਸਾਰੇ ਬਰਾਬਰ ਕੀਤੇ ਜਾਣਗੇ ਇਹਨਾਂ ਦੇ। ਆਹ ਜਿਵੇਂ ਵੱਡੇ ਛੋਟੇ ਹੁੰਦੇ ਨੇ, ਇੱਕ ਤੁਸੀਂ ਕੈਂਚੀ ਨਾਲ ਆਪਾਂ ਨਾ ਕੱਟ ਕੇ ਇਹਨਾਂ ਨੂੰ ਇਕਸਾਰ ਕਰ ਲਵਾਂਗੇ ਤਾਂ ਕਿ ਦੇਖਣ ਨੂੰ ਸੋਹਣੇ ਲੱਗਣ। ਤੇ ਵੱਡੇ ਛੋਟੇ ਤਾਂ ਫਿਰ ਤੁਹਾਨੂੰ ਪਤਾ ਭੈੜੇ ਲੱਗਦੇ ਹੈਗੇ, ਇੱਕੋ ਜਿਹੀ ਕਟਿੰਗ ਹੋ ਜੂ ਇਹਨਾਂ ਦੇ ਸਾਰਿਆਂ ਦੀ। ਦੇਖੋ ਜੀ ਤੁਸੀਂ, ਬੰਦ ਲਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਇੱਕ ਬਰਾਬਰ ਕੱਟਦੇ ਹੋਏ, ਇਹ ਨਾ ਬਰਾਬਰ ਰੱਖਣੀਆਂ ਪੈਂਦੀਆਂ, ਜਿਹੜੀਆਂ ਜ਼ਿਆਦਾ ਵੱਡੇ ਹੁੰਦੇ ਨੇ ਧਾਗੇ ਕੱਟ ਦਿੱਤੇ ਜਾਂਦੇ ਨੇ, ਫਿਰ ਰੁਮਾਲ ਜਮਾਂ ਇੱਕ ਬਰਾਬਰ ਹੋ ਜਾਂਦੀ ਹੈਗੀ। ਦੇਖੋ ਜੀ, ਐਨ ਜਮਾਂ ਫਾਈਨਲ ਕਟਿੰਗ ਤੋਂ ਬਾਅਦ ਸਾਰੇ ਦੇਖੋ ਇੱਕ ਸਾਈਡ ਤੇ ਬਰਾਬਰ ਕਟਿੰਗ ਹੋ ਗਈ ਇਹਦੀ। ਤੇ ਕਿੰਨਾ ਸੋਹਣਾ ਦੇਖੋ ਰੁਮਾਲ ਬਣ ਕੇ ਤਿਆਰ ਹੋ ਗਿਆ ਆਪਣੇ ਅੱਡੇ ਤੋਂ। ਕਿਆ ਗੱਲਬਾਤ ਹੈ। ਦੇਖੋ ਪੁੱਠੇ ਪਾਸੇ ਤੋਂ ਆਪਾਂ ਨੂੰ ਦੋਨੇ ਪਾਸਿਆਂ ਤੇ ਹੀ ਸਿੱਧੀ ਲੱਗਦੀ ਹੈ, ਵੈਸੇ ਇਹ ਪੁੱਠਾ ਪਾਸਾ ਆ ਜਾਂਦਾ ਤਾ, ਇੱਧਰੋਂ ਵੀ ਬੜੀ ਸੋਹਣੀ ਲੱਗਦੀ ਹੈਗੀ। ਕਿਆ ਗੱਲਬਾਤ ਹੈ, ਜਮਾਂ ਫੁੱਲ ਫੁੱਲ ਜਿਹੇ ਚਮਕਦੇ ਪਏ ਹੈਗੇ। ਤੇ ਸਿੱਧੇ ਪਾਸੇ ਤੇ ਦੇਖੋ। ਦੇਖੋ ਆਹ ਇੱਕ ਹੋਰ ਬਣਾਈ ਆ, ਇਹਦਾ ਕਲਰ ਕਿੰਨਾ ਸੋਹਣਾ ਹੈਗਾ। ਹੈ ਨਾ ਗੱਲਬਾਤ ਪੂਰੀ। ਇਹ ਮਿਹਨਤ ਲੱਗਦੀ ਆ ਬਾਈ ਇਹ ਚੀਜ਼ਾਂ ਤੇ, ਐਂ ਨਹੀਂ ਬਣਦੀ ਹੈਗੀਆਂ ਚੀਜ਼ਾਂ। ਦੇਖੋ।
ਹਾਂਜੀ, ਇਹ ਵੀਡੀਓ ਕਿਵੇਂ ਲੱਗੀ? ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਐਦਾਂ ਦੀਆਂ ਵੀਡੀਓ ਦੇਖਣ ਦੇ ਲਈ। ਧੰਨਵਾਦ।